ਸਰ, ਤੁਹਾਨੂੰ ਸਮਝ ਨਹੀਂ ਆਉਂਦਾ?
ਨਹੀਂ, ਨੂੰ ਮੰਨਦੇ ਨਹੀਂ।
ਬੰਦ
ਬੰਦ ਕਰ ਇਸ ਨੂੰ ਯਾਰ।
ਹੈਲੋ, ਹੈਲੋ, ਹਾਂਜੀ ਸਰ।
ਆ ਕਰਾ ਦਿਓ, ਕਰਾ ਦਿਓ। ਕੋਈ ਨਾ, ਅਸਲਾ ਅਸਲਾ ਤੇ ਸਤਿੰਦਰ ਨੂੰ ਬੁਲਾਓ, ਕਿੱਥੇ ਹੈ ਸਤਿੰਦਰ? ਉਹ ਉੱਥੇ ਉੱਥੇ ਬੁਲਾਓ।
ਸਿੰਦਰ, ਸਿੰਦਰ।
ਆ ਕਰੋ, ਆ ਜਾਇਓ ਆਪਣਾ।
ਉਹ ਵੀ ਆ ਗਿਆ।
ਉਧਰ
ਉਧਰ ਭੇਜ ਦੇਣਾ ਮੈਨੂੰ, ਲੋਡ ਕਰਨਾ।
ਦੌੜ ਗਏ ਨਾ, ਉਹ ਉੱਥੇ ਵੀ ਕਰਵਾ ਲਓ।
ਠੀਕ ਹੈ ਸਤਨਾਮ ਭਾਜੀ, ਮੜ ਜਾ, ਉਹ ਜਾਇਓ।
ਆ ਆ ਥੋੜਾ ਹੋਰ
ਲਾਵਾ ਮਾਰੀ ਇੱਥੇ।
ਆ ਇਹ ਮਾਰਾ ਬਠਿੰਡਾ ਵਾਲਾ।